ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਉਹ ਸਾਹਮਣੇ ਜੋ ਦਰਖਤ ਹੈ ਸੁਹੰਜਣੇ ਦਾ ਗਾ, ਤੇ ਇਹ ਨਾ ਬਹੁਤ ਪ੍ਰੋਬਲਮ ਨੂੰ ਸਹੀ ਕਰਨ ਵਾਲਾ ਹੁੰਦਾ। ਇਸ ਦੇ ਪੱਤੇ, ਇਸ ਦੀਆਂ ਫਲੀਆਂ ਬਹੁਤ ਕੰਮ ਆਉਂਦੀਆਂ ਤੇ ਜੋ ਕਿ ਸਰੀਰ ਦੇ ਲਈ ਬਹੁਤ ਫਾਇਦੇਮੰਦ ਆ। ਤੇ ਇਸ ਦੇ ਪੱਤੇ ਸੁਕਾ ਕੇ ਤੇ ਉਸ ਦਾ ਪਾਊਡਰ ਬਣਾ ਕੇ ਰੋਜ਼ ਖਾਲੀ ਪੇਟ ਖਾਣ ਦੇ ਨਾਲ ਅੱਖਾਂ ਦੀ ਰੋਸ਼ਨੀ, ਸ਼ੂਗਰ, ਹੋਰ ਕਈ ਪ੍ਰਕਾਰ ਦੀਆਂ ਪ੍ਰੋਬਲਮਾਂ ਸਹੀ ਹੁੰਦੀਆਂ ਹਨਾ। ਤੇ ਇਹਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਗਾ ਹਰ ਇੱਕ ਪ੍ਰੋਬਲਮ ਨੂੰ, ਜਿਵੇਂ ਕਿ ਸਰਵਾਈਕਲ ਹੋ ਗਿਆ, ਉਸ ਨੂੰ ਵੀ। ਤੇ ਇੱਧਰਲੇ ਪਾਸੇ ਕਿੱਕਰ ਆ, ਕਿੱਕਰ ਵੀ ਬਹੁਤ ਫਾਇਦੇਮੰਦ ਹੁੰਦੀ ਆ। ਇਹਦੇ ਵਿੱਚ ਕੈਲਸ਼ੀਅਮ ਬਹੁਤ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ ਨਾ, ਤੇ ਇਸ ਨੂੰ ਵੀ ਇਸਤੇਮਾਲ ਕਰਨਾ ਚਾਹੀਦਾ। ਇਸ ਦੇ ਪੱਤੇ, ਇਸ ਦੇ ਜੋ ਕਿ ਫੁੱਲ ਹੁੰਦੇ ਨੇ ਉਹ ਵੀ, ਤੇ ਇਸ ਦੇ ਜੋ ਤੁੱਕੇ ਹੁੰਦੇ ਨੇ ਉਹ ਵੀ ਬਹੁਤ ਕੰਮ ਆਉਂਦੇ ਨੇ, ਤੇ ਜ਼ਰੂਰ ਇਹਨਾਂ ਦਾ ਇਸਤੇਮਾਲ ਕਰਨਾ ਚਾਹੀਦਾ।